ਲੁਧਿਆਣਾ ਵਿੱਚ ਭਿਆਨਕ ਸੜਕ ਹਾਦਸਾ, ਸੜਕ ਪਾਰ ਕਰ ਰਹੇ ਵਿਅਕਤੀ ਨੂੰ ਐਕਟਿਵਾ ਸਵਾਰ ਨੇ ਮਾਰੀ ਟੱਕਰ। ਲੁਧਿਆਣਾ ਦੇ ਕੈਲਾਸ਼ ਨਗਰ ਵਿਖੇ ਡਿਵਾਈਡਰ ਕੱਟ ਨੇੜੇ ਐਕਟਿਵਾ ਦੀ ਟੱਕਰ ਵੱਜਣ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਵਿਅਕਤੀ ਦੀ ਪਹਿਚਾਣ ਦਿਓਨ ਯਾਦਵ ਵਜੋਂ ਹੋਈ ਹੈ। ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਦਿਓਨ ਇੱਕ ਫੈਕਟਰੀ ਵਿੱਚ ਪ੍ਰੈਸ ਆਪਰੇਟਰ ਵਜੋਂ ਕੰਮ ਕਰਦਾ ਹੈ। ਉਹ ਸਵੇਰੇ ਕੰਮ ਤੇ ਜਾਣ ਲਈ ਸੜਕ ਪਾਰ ਕਰ ਰਿਹਾ ਸੀ, ਜਦੋਂ ਇਹ ਹਾਦਸਾ ਵਾਪਰਿਆ। ਇਸ ਸਥਾਨ ਤੇ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਹਨ। ਤੁਸੀਂ ਦੇਖ ਰਹੇ ਹੋ News Reader Punjab ਤੇ ਟਿੰਕੂ ਭਾਟੀਆ ਦੀ ਲੁਧਿਆਣਾ ਤੋਂ ਰਿਪੋਰਟ।
कर रहा था बंदा जो?
बंदा पार कर रहा था।
ऐसे सड़क बीच में से पार कर रहा था?
हाँ, बीच में सारे आदमी पार हो रहा था।
हमने थोड़े दिन पहले ये खबर करी थी एक, वहाँ भी एक बंदा बस्ती चौक के पीछे भी हुआ था एक्सीडेंट एक दिन रात को। तो हमने ये समझाया था लोगों को कि सड़क पार यहाँ से नहीं करना चाहिए। देखो, उन्होंने जाली सब कुछ लगा रखा है रोड के बीच में, फिर भी लोग यहीं से पार करते हैं। क्या तुम्हारे हिसाब से सही है बात ये?
सही तो नहीं है, लेकिन ड्यूटी सारा बंदा पार होता था, आदमी पार हो रहा था। एक तो है ही नहीं, कल एक बंदा पार हो रहा था, लेकिन बहुत तेज से, इतना रफ्तार नहीं आना चाहिए जितना रफ्तार गाड़ी आ रहा है।
नहीं जी, जीटी रोड पे तो तेज चलेगा ही आदमी, जीटी रोड है ये तो। पार करने वालों को पार करना चाहिए।
ऊपर से कुछ होना चाहिए ना, फ्लाईओवर वाला।
नहीं, सड़क पार करना जायज है?
जायज तो नहीं है, लेकिन जायज तो आदमी पार होता है, ड्यूटी हुआ तो बंदा तो हर आदमी पार ही हो रहा है।
उस व्यक्ति की उम्र कितनी?
गाँव के ही अगल बगल पड़ोसी का है।
क्या नाम है?
डॉन यादव।
कितनी उम्र होगी लगभग?
लगभग 40-42 साल की है।
क्या काम करता था?
प्रेस का काम करता था।
कहाँ पे?
बेड प्रेस चलाता था, इधर ही चलाता था।
रहता कहाँ था वो?
रहता था सेखेवाल में।
सेखेवाल में रहता था।
हाँ जी।
उम्र कितनी होगी लगभग?
उम्र 40 से 42 साल है।
तो बीवी बच्चे यहीं रहते हैं कि?
नहीं जी, अकेला रहता था, मतलब बंदे के साथ में रहता था।
ਇਹ ਸੜਕਾਂ ਪਾਰ ਕਰਦੇ ਨੇ ਲੋਕ ਸਾਈਕਲ ਲੈ ਕੇ ਤੇ ਡਿਊਟੀ ਵਾਲੇ, ਸਹੀ ਆ ਗੱਲਾਂ?
ਨਹੀਂ, ਗਲਤ ਗੱਲ ਆ ਜੀ ਇਹਨਾਂ ਦੀ।
ਨਹੀਂ, ਆਹ ਦੇਖੋ ਜਾਲੀਆਂ ਲਾਈਆਂ, ਸਭ ਕੁਝ ਕੀਤਾ, ਫੇਰ ਵੀ ਲੋਕੀ ਬੱਸ ਲੈ ਕੇ ਪਾਰ ਕਰੀ ਜਾਂਦੇ ਆ।
ਇਹ ਇਹਨਾਂ ਨੂੰ ਇਹਦਾ ਰੋਡ ਕ੍ਰਾਸ ਕਰਨਾ ਨਹੀਂ ਚਾਹੀਦਾ ਹੈਗਾ। ਗੱਡੀ ਤੇਜ਼ ਆਉਂਦੀ ਹੈ ਨਾ ਜੀ, ਹਾਈਵੇ ਆ ਦਿੱਲੀ ਵਾਲਾ। ਗਲਤ ਗੱਲ ਆ ਇਹਨਾਂ ਦੀ ਇਹ।
ਜਿਹੜੇ ਤੋਂ ਸੜਕਾਂ ਪਾਰ ਕਰਦੇ ਆ, ਕੀ ਇਹ ਸਹੀ ਆ ਕੰਮ?
ਬਿਲਕੁਲ ਗਲਤ ਆ ਜੀ, ਬਿਲਕੁਲ ਗਲਤ ਆ। ਪਤਾ ਕੀ ਗੱਲ ਆ, ਇੱਕ ਹਾਈਵੇ ਰੋਡ ਆ, ਬੰਦਾ ਸਪੀਡ 'ਚ ਆਉਂਦਾ, ਕਿੱਥੇ ਬ੍ਰੇਕ ਲਾਉਂਦਾ ਲਾਉਂਦਾ ਬ੍ਰੇਕ ਤਾਂ ਲੱਗਦੀ ਨਹੀਂ ਹੈਗੀ ਤੇ ਲੋਕ ਪਬਲਿਕ ਦੇਖਦੀ ਨਹੀਂ। ਇਹਦਾ ਚਾਹੀਦੀ ਸਰਕਾਰ ਨੂੰ ਚਾਹੀਦੀ ਮਤਲਬ ਉਹਦੇ ਪੁਲ ਵਗੈਰਾ ਬਣਾਉਣ ਲੰਘਣ ਵਾਸਤੇ। ਸਵੇਰੇ ਸ਼ਾਮ ਤੋਂ ਰਹਿੰਦਾ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਜੀ।
ਜਦੋਂ ਸਵੇਰੇ ਡਿਊਟੀ ਟਾਈਮ ਹੁੰਦਾ ਤਾਂ ਸ਼ਾਮ ਨੂੰ ਛੁੱਟੀ ਟਾਈਮ ਹੁੰਦਾ।
ਬਿਲਕੁਲ ਜੀ।
ਦੋਨੋਂ ਟਾਈਮ ਇੱਥੇ ਪੂਰਾ ਰਸ਼ ਲੱਗਿਆ ਰਹਿੰਦਾ।
ਫੁੱਲ ਰਸ਼ ਹੁੰਦਾ ਜੀ, ਇੰਨਾ ਔਖਾ ਹੁੰਦਾ ਲੰਘਣਾ ਲੋਕਾਂ ਨੂੰ। ਗਾਹਾਂ ਗੱਡੀਆਂ ਵਾਲਿਆਂ ਨੂੰ ਵੀ ਔਖਾ ਹੈਗਾ ਤੇ ਬੰਦਿਆਂ ਨੂੰ ਵੀ ਔਖਾ ਹੈਗਾ ਹੀ ਹੈਗਾ। ਇਹ ਤਾਂ ਇਹਨਾਂ ਨੂੰ ਚਾਹੀਦਾ ਗੌਰਮੈਂਟ ਜਾਂ ਪੁਲ ਵਗੈਰਾ ਕੋਈ ਬਣਾਵੇ ਜੋ ਲੋਕਾਂ ਨੂੰ ਲੰਘਣਾ ਹੋਵੇ।
ਪਰ ਕਿੰਨੀ ਕੁ ਜਗ੍ਹਾ ਬਣਾ ਦੂਗੀ ਰੋਡ ਤੇ? ਤਾਂ ਥਾਂ ਥਾਂ ਹਰੇਕ ਗਲੀ ਦੇ ਬਾਹਰੋਂ ਲੋਕ ਨਿਕਲਦੇ।
ਇੱਕ ਇੱਥੇ ਹੈਗਾ ਜੀ, ਇੱਕ ਜੋਧੇ ਵਾਲਾ ਬਸਤੀ ਹੈਗਾ ਜੀ, ਇੱਕ ਸਭ ਤੋਂ ਆਪਣਾ ਟਿੱਬਾ ਪੁਲ ਤੇ ਆ ਜੀ।
ਯਾਰ ਲੈ ਕੇ ਪਹੁੰਚੇ ਹੋ, ਕੀ ਮਾਮਲਾ ਹੋਇਆ?
ਐਕਸੀਡੈਂਟ ਹੋਇਆ ਜੀ।
ਕਾਹਦਾ ਕਾਹਦਾ ਜੀ?
ਇਹ ਬੰਦਾ ਰੋਡ ਕ੍ਰੋਸ ਕਰ ਰਿਹਾ ਸੀਗਾ।
ਅੱਛਾ ਜੀ।
ਤੇ ਐਕਟਿਵਾ ਦੇ ਵਿੱਚ ਵੱਜਿਆ।
ਤੇ ਕੋਈ ਨਾਮ ਪਤਾ ਮਾਲੂਮ ਹੋਇਆ ਕੋਈ?
ਨਾਮ ਹੈਗਾ ਜੀ ਸਤੀਸ਼ ਕੁਮਾਰ।
ਅੱਛਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀ?
बिहार का रहने वाला है।
ਅੱਛਾ ਜੀ, ਹੋਰ ਕੋਈ ਜਾਣਕਾਰੀ ਮਿਲੀ ਜੀ?
ਬਾਅਦੋਂ
ਉਹਨੂੰ ਸਿਵਲ ਹਸਪੀਟਲ ਭੇਜਤਾ।
ਤੁਹਾਨੂੰ।
ਹੁਣ ਪਤਾ ਨਹੀਂ ਵੀ ਬਚੇ ਜਾਂ ਨਹੀਂ, ਹੈਗਾ ਸੀਰੀਅਸ।
ਠੀਕ।